लुधियाना जिले में बना हलवारा एयरपोर्ट जल्दी ही शुरू होने वाला है पत्रकारों से बात करते हुए राज्य सभा सदस्य संजीव अरोड़ा ने ये जानकारी दी उन्होंने इंडस्ट्री को लेकर सरकार की ओर से तैयार किए गए रोड मैप की जानकारी भी दी अमर ज्वाला के संपादक राजकुमार साथी की रिपोर्ट प्यारीकाल सारे तो दर्शक बहुत बहुत सत ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ ਮੈਂ ਆਪਣੇ ਜਿਹੜੇ ਇੰਡਸਟਰੀ ਦੇ ਲੀਡਰ ਆ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਉਹਨਾਂ ਨੇ ਵੀ ਮੈਂ ਜੁਆਇਨ ਕੀਤਾ ਦੋ ਕੰਮ ਲਈ ਹੈ ਇੱਕ ਤਾਂ ਪਹਿਲਾਂ ਮੈਂ ਤੁਹਾਨੂੰ ਚੰਗੀ ਖਬਰ 에어ਪੋਰਟ ਤੇ ਦੇ ਰਿਹਾ ਹਲਵਾਰਾ 에어ਪੋਰਟ ਤੇ ਤੇ ਦੂਜਾ ਇੰਡਸਟਰੀ ਦਾ ਅਸੀਂ ਇੱਕ ਰੋਡ ਮੈਪ ਤਿਆਰ ਕੀਤਾ ਹੈ ਇੱਕ ਸਾਲ ਲਈ ਉਹ ਕਰ ਰਹੇ ਹਾਂ ਪਹਿਲਾ ਤਾਂ ਮੈਂ ਤੁਹਾਨੂੰ 에어ਪੋਰਟ ਦੀ ਖਬਰ ਦੇਣਾ ਚਾਹੁੰਦਾ ਕੱਲ ਸ਼ਾਮੀ ਈਮੇਲ ਕੀਤੀ ਹੈ 에어ਪੋਰਟ ਅਥਾਰਟੀ ਆਫ ਇੰਡੀਆ ਨੇ ਆਪਣੇ ਲੋਕਲ ਆਫਿਸ ਨੂੰ ਲਾਇਲ ਨੂੰ ਜਿਹੜਾ ਕਿ ਲੁਧਿਆਣਾ ਇੰਟਰਨੈਸ਼ਨਲ 에어ਪੋਰਟ ਲਿਮਿਟਿਡ ਕੰਪਨੀ ਹੈ ਉਹਨਾਂ ਦੇ ਸੀਈਓ ਨੂੰ ਈਮੇਲ ਪਾਈ ਹੈ ਉਹਨਾਂ ਨੇ ਜਿਹੜੇ ਮੈਂ ਚਾਰ ਲਾਈਨਾਂ ਜ਼ਰੂਰੀ ਹੈ ਸ਼ਾਰਟਲੀ ਇਨੌਗੁਰੇਸ਼ਨ ਆਫ ਹਲਵਾਰਾ 에어ਪੋਰਟ ਵਿਲ ਬੀ ਕੈਰੀਡ ਆਊਟ ਬਾਈ ਦੀ ਵੀਆਈਪੀ ਬੀਵੀਆਈਪੀ ਵੈਰੀ ਵੈਰੀ ਇਹ ਬਹੁਤ ਦੇਰ ਦਾ ਪੈਂਡਿੰਗ ਸੀ ਅਸੀਂ 에어ਪੋਰਟ ਅਥਾਰਟੀ ਨੂੰ ਪਰਸਿਊ ਕਰ ਰਹੇ ਸੀ ਕਿ ਜਲਦੀ ਤੋਂ ਜਲਦੀ ਟੇਕਓਵਰ ਲੈ ਕੇ ਇਹਦੀ ਓਪਨਿੰਗ ਕਰੋ ਔਰ ਉਹਨਾਂ ਨੇ ਸਾਡੀ ਰਿਕਵੈਸਟ ਮੰਨ ਲਈ ਹੈ ਉਹਦੇ ਲਈ ਉਹਨਾਂ ਨੇ ਆ ਮੈਂ ਤੁਹਾਨੂੰ ਪੜ ਕੇ ਅਕੋਰਡਿੰਗਲੀ ਇਟ ਹੈਸ ਬੀਨ ਡਿਜ਼ਾਇਰਡ ਬਾਈ ਦੀ ਮੈਨੇਜਮੈਂਟ ਟੂ ਪ੍ਰੇਪੇਅਰ ਨੈਸੈਸਰੀ ਮਟੀਰੀਅਲਸ ਮਤਲਬ ਇਨਵਿਟੇਸ਼ਨ ਕਾਰਡ ਡਿਸਪਲੇ ਇਹ ਉਹ ਪੂਰੀ ਤਿਆਰੀ ਹੈ ਸਿਰਫ ਉਹਨਾਂ ਨੇ ਫਾਰਮਲ ਡੇਟ ਅਨਾਉਂਸ ਕਰਨੀ ਹੈ ਉਹ ਮਈ ਚ ਵੀ ਹੋ ਸਕਦੀ ਐ ਐਂਡ ਮਈ ਚ ਵੀ ਹੋ ਸਕਦੀ ਹੈ ਤੇ ਜੂਨ ਦੇ ਪਹਿਲੇ ਹਫਤੇ ਚ ਵੀ ਹੋ ਸਕਦੀ ਹੈ ਇਹ ਹੁਣ 에ਰਪੋਰਟ ਅਥਾਰਟੀ ਨੇ ਡਿਸਾਈਡ ਕਰਨਾ ਜਿਹੜੀ ਇਹ ਡੇਟ ਹੈਗੀ ਐ ਪਰ ਉਹਨਾਂ ਨੇ ਗੋ ਹੈਡ ਦਿੱਤੀ ਐ ਕਿ ਅਸੀਂ ਤਿਆਰ ਆਂ 에ਰਪੋਰਟ ਦਾ ਹੈਂਡਓਵਰ ਲੈਣ ਲਈ ਔਰ ਜਿਹੜੇ 10-15 ਦਿਨ ਹੁਣ ਫਾਰਮੈਲਿਟੀਆਂ ਲਈ ਪੂਰੀਆਂ ਹੋਣੀਆਂ। ਉਹਨਾਂ ਨੇ ਮਤਲਬ ਕਿ ਇੱਥੇ ਤੱਕ ਉਹਦੇ ਵਿੱਚ ਲਿਖਿਆ ਕਿ ਜਿਹੜਾ ਇਨਵੀਟੇਸ਼ਨ ਕਾਰਡ ਹੈ, ਡਾਇਸਪਲੇਨ ਹੈ, ਪਲੇ ਕੈਡ, ਡਿਸਪਲੇ ਐਡਵਰਟਾਈਜ਼ਮੈਂਟ ਆ ਉਹ ਸਾਰੇ ਹੀ ਤਿਆਰੀ ਕਰ ਲਓ। ਉਹਨਾਂ ਨੇ ਨਾਮ ਵੀ ਲੱਲੇ ਆ ਸਟੇਟ ਦੇ ਜਿਹੜੇ ਬੀਵੀਆਈਪੀ ਐ, ਜਿਹੜੇ ਜ਼ਿਲ੍ਹੇ ਦੇ ਆ ਚਾਹੇ ਮੈਂਬਰ ਪਾਰਲੀਮੈਂਟ ਐ ਜਾਂ ਜਿੱਥੇ 에어ਪੋਰਟ ਖੁੱਲ ਰਿਹਾ ਉੱਥੇ ਦੇ ਐਮਐਲਏ ਸਹਿਬਾਨ ਐ। ਇਹ ਸਾਰੀ ਇਨਫੋਰਮੇਸ਼ਨ ਉਹਨਾਂ ਨੇ ਮੰਗ ਲਈ ਹੈ ਬੜਾ ਚੰਗਾ ਸਾਈਨ ਹੈ ਔਰ ਮੈਂ ਪੂਰੇ ਲੁਧਿਆਣੇ ਵਾਸੀਆਂ ਨੂੰ ਵਧਾਈ ਦਿੰਦਾ ਕਿ ਇੱਕ ਸਟੈਪ ਹੋਰ ਆਪਾਂ ਨੇੜੇ ਪਹੁੰਚ ਰਹੇ ਹਾਂ 에어ਪੋਰਟ ਇੱਕ ਵਾਰੀ ਇਨੋਗਰੇਸ਼ਨ 에어ਪੋਰਟ ਦੀ ਹੋ ਜਾਏਗੀ ਫਿਰ 에어 ਇੰਡੀਆ ਤੇ ਮਤਲਬ ਕਿ ਤਿਆਰੀ ਚਾਲੂ ਕਰ ਦੇਗਾ ਪਰ ਇਹ ਜੋ ਕੱਲ ਈਮੇਲ ਆਈ ਹੈ ਮੈਂ 에어 ਇੰਡੀਆ ਨੂੰ ਵੀ ਅੱਜ ਫਾਰਵਰਡ ਕਰੂੰਗਾ ਤਾਂ ਕਿ ਸਾਈਮਲਟੇਨੀਅਸ ਉਹ ਆਪਣੀ ਤਿਆਰੀ ਕਰ ਲੈ ਏਅਰਪੋਰਟ ਤੇ ਜੇ ਕਿਸੇ ਦਾ ਕੋਈ ਸਵਾਲ ਹੈ ਪੁੱਛ ਲੈ ਫਿਰ ਮੈਂ ਅੱਗੇ ਇੰਡਸਟਰੀ ਦਾ ਤੁਹਾਨੂੰ ਡਿਸਕਸ ਕਰੂੰਗਾ ਇਹ ਵੈਸੇ ਪ੍ਰੈਸ ਕਾਨਫਰੰਸ ਇੰਡਸਟਰੀ ਲਈ ਬੁਲਾਈ ਸੀ ਪਰ ਕਿਉਂਕਿ ਇਹ ਇਨ ਦੀ ਮੀਨ ਵਾਈਲ ਨਿਊਜ਼ ਆ ਗਈ ਮੈਂ ਕਿਹਾ ਪਹਿਲਾਂ ਇਹ ਮੈਂ ਤੁਹਾਨੂੰ ਦੱਸਦਾ ਸਾਰੇ ਆਪਣੇ ਸ਼ਹਿਰੀਆਂ ਨੂੰ 200 ਦੇ ਵਿੱਚ ਸ਼ੁਰੂ ਹੋ ਗਈ ਜੀ ਜਾਈ ਜੀ ਹਾਂਜੀ ਇਹ ਫਲਾਈਟ ਕਿੱਥੇ ਨਾਲ ਜਾਏਗੀ ਇਹ ਜੀ ਇਹ ਜੀ ਅ ਇਹਦਾ ਜਿਹੜਾ ਕਨੈਕਟਿੰਗ ਹੋਏਗਾ ਉਹਦਾ ਪੂਰਾ ਇੰਡੀਆ ਨਾਲ ਹੋਏਗਾ ਔਰ ਯੂਰਪ ਨਾਲ ਹਰ ਜਗ੍ਹਾ ਹੋਏਗਾ ਕਿਉਂਕਿ ਅਸੀਂ 에ਅਰ ਇੰਡੀਆ ਚਾਲੂ ਕਰ ਰਹੇ ਹਾਂ ਜਿਹੜਾ ਲੱਗੇ ਜੋ ਹੋਏਗਾ ਚੈੱਕ ਇਨ ਇੱਥੇ ਹੋਏਗਾ ਚੈੱਕ ਇਨ ਡੈਸਟੀਨੇਸ਼ਨ ਤੱਕ ਹੋਏਗਾ ਚਾਹੇ ਵਿਦਨ ਇੰਡੀਆ ਚਾਹੇ ਇੰਟਰਨੈਸ਼ਨਲ ਹੈ ਪਰ ਇਹ ਫਲਾਈਟਾਂ ਜਿਹੜੀਆਂ ਚਾਲੂ ਕਰ ਰਹੇ ਉਹ IGIA 에어ਪੋਰਟ ਦੇ ਥਰੂ ਕਰ ਰਹੇ ਇੰਦਰਾ ਗਾਂਧੀ ਇੰਟਰਨੈਸ਼ਨਲ 에어ਪੋਰਟ ਦਿੱਲੀ ਇਹ ਸਭ ਕਿੰਨੀ ਕੱਟ ਜਾਣਗੇ ਜੀ ਕਿੰਨੀ ਕੱਟੇ ਸ਼ੁਰੂ ਵਿੱਚ ਦੋ ਫਲਾਈਟਾਂ ਨਾਲ ਚਾਲੂ ਕਰ ਰਹੇ ਆ మేబీ ਇੱਕ ਨਾਲ ਕਰਨ ਪਰ ਦੋ ਉਹਨਾਂ ਨੇ ਕਨਫਰਮ ਕਰਤੀਆਂ ਸ਼ਾਇਦ ਦੋਵਾਂ ਨਾਲ ਕਰ ਦੇ। ਉਹ ਸਾਰੇ ਕੰਮ ਉਹਨਾਂ ਨੇ ਕਿ ਉਹ ਜਿਹੜੀ ਮੀਟਿੰਗ ਸੀ ਕੈਸੀ ਕਰੀ ਰਿਕਵੈਸਟ ਕਰਾਂਗੇ ਸਾਈਮਨਟੇਨियसली ਕੰਮ ਵੀ ਕਰਾ ਲੈਣਾ। ਹਾਂ ਬਸ ਉਹਨਾਂ ਨੇ ਸਾਡੀ ਰਿਕਵੈਸਟ ਮੰਨ ਲਈ ਹੈ। ਹਾਂ ਡਿਸਟ੍ਰਿਕਟ ਚਰਚਾ ਨੇ ਕਸਾ ਸੁਧਾਰੀ। ਨਹੀਂ ਇੱਥੋਂ ਤਾਂ ਸਿੱਧੀ ਇੰਟਰਨੈਸ਼ਨਲ ਨਹੀਂ ਜਾਏਗੀ ਸਿਰਫ ਇਹ ਹੈ ਕਿ ਦਿੱਲੀ ਵਿੱਚ ਇਮੀਗ੍ਰੇਸ਼ਨ ਤੇ ਕਸਟਮ ਹੋਏਗੀ ਜਦੋਂ ਇੱਥੋਂ ਟ੍ਰੈਫਿਕ ਵੱਧ ਜਾਏਗਾ ਫਿਰ ਇਮੀਗ੍ਰੇਸ਼ਨ ਤੇ ਕਸਟਮ ਵੀ ਅਸੀਂ ਇੱਥੇ ਰਿਕੁਐਸਟ ਕਰਕੇ ਸ਼ਿਫਟ ਕਰਾਂਗੇ ਹੁਣ ਮੈਂ ਸਾਰੇ ਦੇਖੋ ਇੰਡਸਟਰੀਅਲਿਸਟ ਐਸੋਸੀਏਸ਼ਨ ਦੇ ਆ ਜਿਹੜੇ ਕਰਤਾ ਧਰਤਾ ਮੇਰੇ ਨਾਲ ਬੈਠੇ ਆ ਹਾ ਰਾਹੁਲ ਲੋਹਾ ਜੀ ਉਪਕਾਰ ਜੀ ਲੱਖੀ ਜੀ ਢੋਗਲ ਸਾਹਿਬ ਸਾਰੇ ਬੈਠੇ ਆ ਮੈਂ ਹੁਣ ਅਸੀਂ ਸਾਡੀ ਗਵਰਨਮੈਂਟ ਨੇ ਇੱਕ ਰੋਡ ਮੈਪ ਤਿਆਰ ਕੀਤਾ ਉਹ ਮੈਂ ਤੁਹਾਨੂੰ ਰੋਡ ਮੈਪ ਦੀਆਂ ਹਾਈਲਾਈਟਸ ਅੱਜ ਦੱਸਣਾ ਚਾਹੁੰਦਾ ਨੰਬਰ 1 ਹੈ ਪੀਐਸਆਈਈਸੀ ਹੁਣ ਲੈਂਡ ਬੈਂਕ ਇਕੱਠੇ ਕਰਨ ਜਾ ਰਹੀ ਹੈ ਤਾਂ ਕਿ ਨਵੇਂ ਫੋਕਲ ਪੁਆਇੰਟ ਸਟੇਟ ਵਿੱਚ ਬਣ ਸਕਣ ਅਲੱਗ-ਅਲੱਗ ਸ਼ਹਿਰਾਂ 'ਚ ਔਰ ਇਹਦੇ ਵਿੱਚ ਲੁਧਿਆਣਾ ਵੀ ਇਨਕਲੂਡਡ ਹੈ ਹਰ ਸ਼ਹਿਰ 'ਚ ਨਵੇਂ ਫੋਕਲ ਪੁਆਇੰਟ ਬਣਾਉਂਦਾ ਉਹਨਾਂ ਨੇ ਇੱਕ ਡਿਸੀਜਨ ਲੈ ਲਿਆ ਹੁਣ ਜ਼ਮੀਨਾਂ ਲੈਣੀਆਂ ਤੇ ਉਹਨਾਂ ਦੀ ਅਲਾਟਮੈਂਟ ਕਰਨੀ ਹੈ ਔਰ ਜਿਹੜੀਆਂ ਅਸੀਂ ਜ਼ਮੀਨਾਂ ਇਹਦੇ ਲਈ ਲਵਾਂਗੇ ਕੋਈ ਧੱਕੇ ਨਾਲ ਐਕੋਜੀਸ਼ਨ ਨਹੀਂ ਹੋਏਗੀ ਫਾਰਮਰਸ ਨੂੰ ਪੂਰਾ ਪ੍ਰੋਪਰ ਕੰਪਨਸੇਸ਼ਨ ਦਿੱਤੀ ਜਾਏਗੀ ਔਰ ਉਹਨਾਂ ਦੀ ਮਰਜ਼ੀ ਨਾਲ ਦਿੱਤੀ ਜਾਏਗੀ ਤਾਂ ਕਿ ਉਹਨਾਂ ਨੂੰ ਆਪਣਾ ਜ਼ਮੀਨ ਦਾ ਪੂਰਾ ਮੁੱਲ ਮਿਲੇ ਨੰਬਰ 2 ਤੇ ਰਾਈਟ ਆਫ ਬਿਜ਼ਨਸ ਐਕਟ ਚ ਚੇਂजेस ਕੁਝ ਕੀਤੀਆਂ ਕੁਝ ਹੋਰ ਹੋ ਰਹੀਆਂ ਤਾਂ ਕਿ ਜਿੰਨੇ ਵੀ ਇੰਡਸਟਰੀ ਵਾਲੇ ਭਰਾ ਹੈ ਉਹਨਾਂ ਨੂੰ ਈਜ਼ ਆਫ ਬਿਜ਼ਨਸ ਬਹੁਤ ਮਿਲੇ ਇਹ ਜਿਹੜੇ ਰਾਈਟ ਆਫ ਬਿਜ਼ਨਸ ਕਰ ਰਹੇ ਆ ਉਹਦੇ ਵਿੱਚ ਮੋਸਟ ਆਫ ਦੀ ਅਪਰੂਵਲ ਜਿਹੜੀਆਂ ਹੈਗੀਆਂ ਉਹ ਜਦੋਂ ਸੈਟ ਅਪ ਕਰਨਾ ਹੈ ਬਿਜ਼ਨਸ ਜਾਂ ਇੰਡਸਟਰੀ ਉਸੇ ਵੱਲੇ ਦੇ ਦਿੱਤੀਆਂ ਜਾਂਦੀਆਂ ਇਹ ਇਹ ਮੈਂ ਜਿਹੜੇ ਕਹਿ ਰਿਹਾ ਇਹ ਪਲਾਨ ਬਨੇ ਆ ਇਹਨਾਂ ਦੀ ਅੱਗੇ ਜਿਹੜੀ ਕੋਈ ਨੋਟੀਫਿਕੇਸ਼ਨ ਹੋਣੀ ਜਾਰੀ ਜਾਂ ਉਹ ਕਿਸ ਤਰ੍ਹਾਂ ਹੋਏਗਾ ਉਹ ਵਰਕ ਚਾਲੂ ਹੋ ਗਿਆ ਬਟ ਇਹ ਚੀਜ਼ਾਂ ਫਾਈਨਲ ਹੋ ਗਈਆਂ ਕਿ ਕਰਨੀਆਂ ਹੀ ਕਰਨੀਆਂ ਆ ਇੰਡਸਟਰੀ ਲਈ ਨੰਬਰ 3 ਇੰਡਸਟਰੀ ਦੀ ਬੜੀ ਪੁਰਾਣੀ ਡਿਮਾਂਡ ਸੀ ਕਲੱਬਿੰਗ ਤੇ ਡੀ ਕਲੱਬਿੰਗ ਦੀ ਉਹ ਮੈਂ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਪਾਲਿਸੀ 1-2 ਦਿਨਾਂ ਵਿੱਚ ਨੋਟੀਫਾਈ ਹੋ ਜਾਵੇ। ਵੈਰੀ ਗੁੱਡ। ਕਲਪਿੰਗ ਤੇ ਡੀ ਕਲਪਿੰਗ। ਮੈਕਸਿਮਮ ਤੁਹਾਨੂੰ ਮੰਡੇ ਤੱਕ ਅਸੀਂ ਪਾਲਿਸੀ ਸ਼ੇਅਰ ਕਰ ਦਾਂਗੇ। ਕੋਸ਼ਿਸ਼ ਪਹਿਲਾਂ ਕਰਾਂਗੇ ਅੱਜ ਫਰਾਈਡੇ ਦਾ ਹੋ ਗਿਆ। ਇੱਕ ਤੁਹਾਨੂੰ ਪਤਾ ਹੀ ਹੈ ਇੰਡਸਟਰੀਲਿਸਟਾਂ ਨੂੰ ਕਈਆਂ ਨੂੰ ਪਤਾ ਹੈ ਜੇ ਕਿਸੇ ਨੂੰ ਨਹੀਂ ਪਤਾ ਮੈਂ ਦੱਸਣਾ ਚਾਹੁੰਦਾ ਕਿ ਐਤਕੀ ਡਬਲ ਨਾਲੋਂ ਵੱਧ ਅਮਾਉਂਟ 250 ਕਰੋੜ ਰੁਪਇਆ ਬਜਟ 'ਚ ਇੰਡਸਟਰੀ ਇਨਵੈਸਟਮੈਂਟ ਲਈ ਕੀਤਾ ਪਹਿਲਾਂ ਸਿਰਫ 95 ਕਰੋੜ ਸੀ ਪਿਛਲੇ ਸਾਲ। ਔਰ ਇਹਦੇ ਵਿੱਚੋਂ 50% ਅਮਾਉਂਟ ਜਿਹੜੀ ਹੈਗੀ ਉਹ ਸਿਰਫ ਲੁਧਿਆਣੇ ਦੀ ਹੈ। ਕਿਉਂਕਿ ਜਿਹੜੇ ਪੈਂਡਿੰਗ ਕੇਸ ਪਏ ਆ ਕਿਸੇ ਦੀ ਡਿਸਬਰਸਮੈਂਟ ਪਈ ਹੈ ਕਈ ਇੰਡਸਟਰੀਲਿਸਟ ਭਰਾ ਕਹਿੰਦੇ ਸੀ ਪੁਰਾਣੇ ਪਏ ਆ ਉਹਦੇ ਵਿੱਚ 50% ਅਮਾਉਂਟ ਲੁਧਿਆਣੇ ਆਣੀ ਹੈ ਔਰ ਬਾਕੀ ਜਿਹੜੀ ਅਮਾਉਂਟ ਹੈ ਬਾਕੀ ਸ਼ਹਿਰਾ ਸ਼ਹਿਰਾ 'ਚ ਜਾਣੀ ਬਟ ਇਟ 올 ਇਟ 올 ਡਿਪੈਂਡਸ ਕਿ ਪੈਂਡਿੰਗ ਇਨਸੈਂਟਿਵ ਕਿੰਨਾ ਇੱਕ ਪਏ ਆ ਇੱਕ ਤੁਸੀਂ ਪਿੱਛੇ ਨੋਟੀਫਿਕੇਸ਼ਨ 1 2 ਦਿਨ ਪਹਿਲਾਂ ਹੋਈ ਹੈ ਜੇ ਤੁਹਾਡੇ ਕੋਲ ਕਾਪੀ ਨਹੀਂ ਹੈ ਮੈਂ ਪ੍ਰੋਵਾਈਡ ਕਰ ਦਊਗਾ ਕਿ ਜਿਹੜੇ ਇੰਡਸਟਰੀਅਲ ਯੂਨਿਟ ਪ੍ਰਾਲੀ ਯੂਜ਼ ਕਰਨਗੇ ਪ੍ਰਾਲੀ ਲਈ ਬੋਇਲਰ ਲਗਾਣਗੇ 60 ਕਰੋੜ ਰੁਪਇਆ ਉਹਦੀ ਸਬਸਿਡੀ ਲਈ ਅਰਮਾਰਕ ਕੀਤਾ ਗਿਆ ਤਾਂ ਕਿ ਇਹਦੇ ਨਾਲ ਪੋਲੂਸ਼ਨ ਵੀ ਕੰਟਰੋਲ ਚ ਹੋਏਗੀ ਔਰ ਜਿਹੜਾ ਇੰਡਸਟਰੀ ਹੈ ਜਿਹੜੇ ਬੋਇਲਰ ਯੂਜ਼ ਕਰਦੇ ਉਹਨਾਂ ਦੀ ਪਾਸਟ ਵੀ ਕਟੇ ਬਾਕੀ ਵਨ ਟਾਈਮ ਸੈਟਲਮੈਂਟ ਹੈ ਉਹ ਹੋ ਚੁੱਕੀ ਹੈ ਉਹਦੇ ਜੇ ਕੋਈ ਚੇਂਜਸ ਹੋਣਗੇ ਆ ਹੋਰ ਕਰਾਂਗੇ ਇਹ ਕੋਈ 400 ਕਰੋੜ ਦੇ ਉੱਪਰ ਇਹਦਾ ਦੀ ਨਾਮ ਇੰਡਸਟਰੀ ਇੰਡਸਟਰੀਸਟ ਭਰਾਵਾ ਨੂੰ ਫਾਇਦਾ ਹੋਇਆ ਬਟ ਇਹ ਪਹਿਲਾਂ ਡਿਸਕਸ ਹੋ ਚੁੱਕੀ ਬਟ ਇਹ ਅਸਲੀ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਕਰ ਰਹੇ ਆ ਕਿ ਕੋਈ ਵੀ ਇੰਡਸਟਰੀ ਦੇ ਕੋਈ ਇਸ਼ੂਜ਼ ਹੋਣਗੇ ਜਾਂ ਕੋਈ ਉਹਨਾਂ ਦੀ ਹੋਰ ਐਡਵਾਈਸ ਹੋਏਗੀ ਆਦਰ ਦੈਨ ਕਮਰਸ਼ੀਅਲ ਟਰਮਸ ਵੀ ਵਿਲ ਮੇਕ ਸ਼ੋਰ ਕਿ ਉਹਦੇ ਉੱਤੇ ਐਕਸ਼ਨ ਜਲਦੀ ਤੋਂ ਜਲਦੀ ਹੋਵੇ ਇੱਕ ਇੰਡਸਟਰੀ ਦਾ ਹੋਰ ਇਸ਼ੂ ਹੈ ਜਿਹੜਾ 50% ਅਨ ਇਨਕਰੀਜ਼ਡ ਆਨ ਆਂਡ ਸੋਰੀ ਮਨੀ ਹੈ ਉਹਦੇ ਉੱਤੇ ਵੀ ਪ੍ਰੋਸੈਸ ਜਾਰੀ ਹੈ ਏਜੀ ਸਾਹਿਬ ਨੂੰ ਫਾਈਲ ਗਈ ਹੋਈ ਉਹਦੇ ਤੇ ਵੀ ਅਸੀਂ ਜਲਦੀ ਤੋਂ ਜਲਦੀ ਕੋਈ ਨਾ ਕੋਈ ਡਿਸੀਜਨ ਲੈ ਕੇ ਤੁਹਾਨੂੰ ਦੱਸਾਂਗੇ ਇੱਕ ਮੈਂ ਤੁਹਾਨੂੰ ਸਭ ਨਾਲੋਂ ਖੁਸ਼ੀ ਵਾਲੀ ਗੱਲ ਹੈ ਇਹ ਐਗਜ਼ਿਸਟਿੰਗ ਫੋਕਲ ਪੁਆਇੰਟਸ ਲਈ ਹੈ ਲੁਧਿਆਣੇ ਦੇ 1 ਤੋਂ 8 ਫੇਸ ਆਂਦਾ ਹੈ ਸਾਈਕਲ ਵੈਲੀ ਆਂਦੀ ਹੈ ਇੱਕ ਰਾਏਕੋਟ ਤੇ ਤਾਜਪੁਰ ਵੀ ਫੋਕਲ ਪੁਆਇੰਟ ਹੈਗੇ ਸਾਰੇ ਫੋਕਲ ਪੁਆਇੰਟ ਦੀ ਅਪਗ੍ਰੇਡੇਸ਼ਨ ਹੋਏਗੀ ਆਪਣੇ ਤਾਂ ਵੈਸੇ ਸੜਕਾਂ ਬਣ ਚੁੱਕੀਆਂ ਹਨ ਪਰ ਸੜਕਾਂ ਤੋਂ ਇਲਾਵਾ ਸਟਰੀਟ ਲਾਈਟਾਂ ਲੱਗਣਗੀਆਂ ਸਟਰੀਟ ਪਾਣੀ ਦਾ ਅਰੇਂਜਮੈਂਟ ਪ੍ਰੋਪਰ ਹੋਏਗਾ ਸਾਰੇ ਇੰਡਸਟਰੀਅਲਿਸਟ ਭਰਾਵਾਂ ਲਈ ਸੀਵਰੇਜ ਜਿੱਥੇ-ਜਿੱਥੇ ਠੀਕ ਹੈ ਠੀਕ ਹੈ ਜਿੱਥੇ ਨਹੀਂ ਠੀਕ ਉੱਥੇ ਦੁਬਾਰਾ ਰੀਲੇ ਹੋਏਗਾ ਸੀਵਰੇਜ ਗ੍ਰੀਨ ਬੈਲਟਸ ਬਣਨਗੀਆਂ ਜਿੱਥੇ ਵੀ ਕੋਈ ਮਲਬਾ ਹੋਏਗਾ ਜਾਂ ਕੁਛ ਹੈ ਉਹ ਸਾਰਾ ਕਲੀਅਰ ਹੋਏਗਾ ਇਹ ਪੂਰੇ ਪੰਜਾਬ ਦੇ ਫੋਕਲ ਪੁਆਇੰਟ ਹੋਣੇ ਆ ਪਰ ਲੁਧਿਆਣੇ ਦੇ ਜਿਹੜੇ ਫੋਕਲ ਪੁਆਇੰਟ ਆ ਫੋਕਲ ਪੁਆਇੰਟ 6 ਸਿੱਖ ਤੋਂ 8 ਤੱਕ ਔਰ ਸਾਈਕਲ ਵੈਲੀ ਔਰ ਜਿਹੜੇ ਮੈਂ ਦੋ ਹੋਰ ਕਹੇ ਤਾਜਪੁਰ ਤੇ ਰਾਏਕੋਟ ਇਹ ਵੀ ਆ ਇੱਕ ਜਿਹੜੀ ਐਮਐਸਐਮਈ ਦੀਆਂ ਡਿਲੇਡ ਪੇਮੈਂਟਸ ਹੁੰਦੀਆਂ ਉਹਦੀਆਂ ਕੋਰਟ ਕਚੈਰੀਆਂ ਲੱਗਦੀਆਂ ਸੀ ਇੰਡਸਟ੍ਰੀਅਲਿਸਟ ਭਰਾਵਾਂ ਨੂੰ ਜਾਣਾ ਪੈਂਦਾ ਸੀ ਬੜਾ ਟਾਈਮ ਵੇਸਟ ਹੁੰਦਾ ਸੀ ਉਹ ਵੀ ਹੁਣ ਅਸੀਂ ਆਨਲਾਈਨ ਚਾਲੂ ਕਰਨ ਲੱਗੇ ਅੱਛਾ ਮਤਲਬ ਤੁਸੀਂ ਆਪਣੇ ਆਫਿਸ 'ਚ ਬੈਠ ਕੇ ਤੁਹਾਡਾ ਸਟਾਫ ਜਾਂ ਤੁਸੀਂ ਉੱਥੋਂ ਹੀ ਅਟੈਂਡ ਕਰ ਸਕਦੇ ਹੋ ਔਰ ਤੁਹਾਨੂੰ ਕਿਸੇ ਵੀ ਆਫਿਸ 'ਚ ਜਾਣ ਦੀ ਲੋੜ ਨਹੀਂ ਕੋਈ ਵੀ ਐਮਐਸਐਮਈ ਦਾ ਇਸ਼ੂ ਹੈ ਇਹ ਹੈਗੇ ਸੀ ਜੀ ਜਿਹੜੇ ਕਿ ਰੋਡ ਮੈਪ ਇੰਡਸਟਰੀ ਲਈ ਇਮੀਡੀਏਟ ਰੋਡ ਮੈਪ ਇਹ ਪਾਲਿਸੀ ਤੋਂ ਅਲੱਗ ਹਟ ਕੇ ਇਹ ਜਿਹੜਾ ਸਾਡੀ ਇੰਡਸਟਰੀ ਡਿਪਾਰਟਮੈਂਟ ਬਣਾ ਰਹੀ ਹੈ ਜੇ ਕਿਸੇ ਦਾ ਕੋਈ ਸਵਾਲ ਹੈ ਮੈਨੂੰ ਦੱਸੋ ਆਈ ਵਿਲ ਬੀ ਹੈਪੀ ਟੂ ਆਨਸਰ ਦੇਖੋ ਇਹ ਤਾਂ ਅਸੀਂ ਅਸੀਂ ਪਹਿਲੀ ਗੱਲ ਤਾਂ ਇਹ ਹੈ ਮੈਂ ਤੁਹਾਨੂੰ ਦੱਸਦਾ ਐਸ ਐਮ ਈ ਤੇ ਐਮ ਐਸ ਐਮ ਈ ਪੰਜਾਬ ਨੂੰ ਛੱਡ ਕੇ ਨਹੀਂ ਜਾਂਦੀ ਇਹ ਸਿਰਫ ਲਾਰਜ ਸਕੇਲ ਇੰਡਸਟਰੀਜ਼ ਐ ਜਿਨ੍ਹਾਂ ਨੂੰ ਉੱਥੇ ਕੋਈ ਜ਼ਮੀਨ ਕਿਸੇ ਨੂੰ ਫ੍ਰੀ ਦੇ ਦਿੰਦੇ ਕਿਸੇ ਨੂੰ ਇੰਨੀ ਇੱਕ ਸਬਸਿਡੀ ਦੇ ਦਿੰਦੇ ਆ ਪ੍ਰੋਫੈਸ਼ਨਲੀ ਮੈਨੇਜਡ ਐ ਉਹ ਚੱਲੇ ਜਾਂਦੇ ਆ ਕਿਸੇ ਨੂੰ ਸੀਪੋਰਟ ਦੀ ਲੋੜ ਐ ਉਹ ਚਲੇ ਜਾਂਦੇ ਉੱਥੇ ਸਾਡੇ ਜਿਹੜੇ ਐਸ ਐਮਈ ਤੇ ਐਮ ਐਸ ਐਮਈ ਦੇ ਭਰਾ ਆ ਉਹ ਕਹਿੰਦੇ ਅਸੀਂ ਕਿਤੇ ਚਲੇ ਜਾਈਏ ਪੰਜਾਬ ਨਹੀਂ ਛੱਡਣਾ ਗੰਗਾ ਐਕਰੋ ਉਹ ਇੱਕ ਐਗਜ਼ਾਮਪਲ ਐ ਔਰ ਕੰਗਾਰੂ ਇੰਡਸਟਰੀ ਇੱਕ ਐਗਜ਼ਾਮਪਲ ਆ ਉਹ ਕਹਿੰਦੇ ਜੀ ਦੁਨੀਆ ਇੱਧਰ ਦੀ ਉੱਧਰ ਹੋ ਰਹੀ ਐ ਅਸੀਂ ਪੰਜਾਬ ਨਹੀਂ ਛੱਡਣਾ ਇਹਦਾ ਮੈਂ ਤੁਹਾਨੂੰ ਦੋ ਤਿੰਨ ਐਗਜ਼ਾਮਪਲ ਦੱਸੇ ਆ ਸੋ ਮੇਰਾ ਕਹਿਣ ਦਾ ਮਤਲਬ ਇਹ ਐ ਕਿ ਜੇ ਕੋਈ ਵੱਡੀ ਇੰਡਸਟਰੀ ਗਈ ਇਸ ਤਰ੍ਹਾਂ ਦਾ ਵੱਡੀਆਂ ਇੰਡਸਟਰੀਆਂ ਪੰਜਾਬ 'ਚ ਵੀ ਆ ਰਹੀਆਂ ਟਾਟਾ ਸਟੀਲ ਦੱਸੋ ਜਮਸ਼ੇਦਪੁਰ ਤੋਂ ਬਾਅਦ ਕਿਉਂ ਆਈ ਤੁਹਾਡੇ ਸ਼ਹਿਰ ਦੇ ਕੋਲ ਕਿਉਂਕਿ ਉਹਨਾਂ ਨੂੰ ਇਨਸੈਂਟਿਵ ਦਿੱਤੇ ਗਏ ਸੋ ਮੇਰਾ ਮਤਲਬ ਐ ਲਾਰਜ ਸਕੇਲ ਇੰਡਸਟਰੀ ਨੂੰ ਫਰਕ ਪੈਂਦਾ ਕਿ ਉਹਨਾਂ ਲਈ ਸਪੈਸ਼ਲ ਕੋਈ ਪੈਕੇਜ ਬਣਾਇਆ ਗਿਆ ਕਿ ਨਹੀਂ ਬਣਾਇਆ ਗਿਆ ਤੇ ਉੱਥੇ ਵਾਲੀਆਂ ਇੰਡਸਟਰੀਆਂ ਇੱਥੇ ਆ ਰਹੀਆਂ ਇੱਥੇ ਵਾਲੀਆਂ ਉੱਥੇ ਚਲੇ ਜਾਂਦੀਆਂ ਇੱਕ ਰੌ ਮਟੀਰੀਅਲ ਦਾ ਬੜਾ ਹੁੰਦਾ ਜਿਸ ਤਰ੍ਹਾਂ ਟੈਕਸਟਾਈਲ ਯਾਦਾ Madhya Pradesh ਗਈ ਉੱਥੇ ਕਾਟਨ ਦੀ ਅਵੇਲੇਬਿਲਟੀ ਹੈ ਸੋ ਕਹਿੰਦੇ ਆ ਇੱਕੋ ਸਟੇਟ ਤੇ ਅਸੀਂ ਨਾ ਡਿਪੈਂਡੈਂਟ ਰਹੀਏ ਔਰ ਜਿੱਥੇ ਕਾਟਨ ਦੀ ਅਵੇਲੇਬਿਲਟੀ ਹੈ ਉੱਥੇ ਜਾਈਏ ਹੋਰ ਦੱਸ ਇਸ ਸਾਲਾਂ ਵਿੱਚ ਬਹੁਤ ਕੰਪਲੈਕਸ ਪੈਣਾ ਇੱਕ ਬੜਾ ਬਲੈਕ ਹੈ ਸਰਕਾਰ ਉਸ ਤੇ ਅਪੀਲ ਕਰਾ ਰਹੀ ਹੈ ਵੇਸੇ ਮੈਂ ਤੁਹਾਨੂੰ ਦੱਸਾਂ ਮੈਂ ਐਜ਼ ਮੈਂਬਰ ਪਾਰਲੀਮੈਂਟ ਇੱਕ ਅੱਧੀ ਵਾਰੀ ਸ਼ੈਦ ਸਰਕਟ ਹੌਸਾ ਆਇਆ ਪਿਛਲੇ 2 ਮਹੀਨਿਆਂ ਚ ਮੈਂ ਬਹੁਤ ਵਾਰੀ ਆਇਆ ਤੁਹਾਡਾ ਪੁਆਇੰਟ ਵੈਲ ਟੇਕਨ ਐ ਇਹ ਵੀ ਮੈਂ ਗਵਰਨਮੈਂਟ ਨੂੰ ਕਹੂੰਗਾ ਪਰ ਅੱਛਾ ਠੀਕ ਐ